ਦੇਖੋ ਇੱਕ ਕੁਛ ਆਪਣੇ ਕੋਲੇ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ ਤੇ ਉਹ ਬਹਿ ਜਾਂਦੇ ਤੜਕੀ ਜਿਵੇਂ ਲੱਗਦੇ ਮੈਨੂੰ ਗਾਲਾਂ ਕੱਢਣ ਉਹ ਉਹਨਾਂ ਨੇ ਕੁਛ ਨਹੀਂ ਕਰਨਾ ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ ਜਿਵੇਂ ਲੱਗਦੇ ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ ਚਾਰ ਮੁੱਖ ਮੰਤਰੀ ਬਣਾ ਦੇ ਮੇਰੇ ਬਾਅਦ ਆਈ ਦੀ ਸਰਕਾਰ ਵਧਾਤੀ ਹੈ ਆਈ ਦੀ ਸਰਕਾਰ ਵਧਾਤੀ ਹੁਣ ਮੈਨੂੰ ਇਹ ਦੱਸਣ ਉਹ ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰبار صاحب ਜਦੋਂ ਆਏ ਸੀ ਮੱਥਾ ਟੇਕ ਕੇ ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ ਨਾ ਲੈਤਾ ਸੀ ਇਹੀ ਰਹਿਣਗੇ ਪਰ ਹਰੂਜ ਪਤਾ ਨਹੀਂ ਕਿਉਂ ਵੀ ਮੇਰੇ ਨੂੰ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨਹੀਂ ਲਾਹਣ ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ ਮਾਫੀ ਮੰਗਣਗੇ ਅਬ ਦਰਸ਼ਕਾਂ ਤੋਂ ਅਹਾਜੇ ਬਥੇਨੇ ਤਰਕੀ ਬਹਿ ਜਾਂਦੇ ਆ ਤੂੰ ਇਹ ਫੇਸਬੁੱਕ ਦੀ ਵਿਦਵਾਨਾਂ ਤੋਂ ਥੋੜੀ ਜਿਹਾ ਬਚਿਓ ਨਾਲ ਵੀ ਨਾਲ ਹੀ ਸੌ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ ਤੇ ਹੁਣ ਉਹ ਮੈਨੂੰ ਇਹ ਦੱਸਣਾ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ ਜਿਹੜੇ ਉਹਨਾਂ ਦੇ view ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ ਗਲਤ ਥੰਬਨੇਲ ਰੱਖਦੇ ਆ ਤੇ ਤੇ ਹੁਣ ਜਦੋਂ ਮੈਂ ਰਹੂੰਗਾ ਨਹੀਂ ਬਣੂੰਗਾ ਕੋਈ ਹੋਰ ਤਾਂ ਫਿਰ ਮੈਨੂੰ ਇਹ ਦੱਸ ਦੋ ਕਿ ਉਹ ਆਪਣੇ ਦਰਸ਼ਕਾਂ ਤੋਂ ਮਰਜ਼ੀ ਮੰਗਣਗੇ ਕਿਹਾ ਤੇ ਗਲਤ ਜਾਣਕਾਰੀ ਦਿੱਤੀ ਗਈ